Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਡੀਸੀਜ਼ ਨੂੰ ਪੰਜਾਬ ਸਰਕਾਰ ਨੇ ਜਾਰੀ ਕੀਤੇ ਵੱਡੇ ਹੁਕਮ, ਇਨ੍ਹਾਂ ਤਹਿਸੀਲਦਾਰਾਂ ਤੇ ਹੋਵੇਗੀ ਅਨੁਸ਼ਾਸਨੀ ਕਾਰਵਾਈ। ਪੰਜਾਬ ਸਰਕਾਰ ਵੱਲੋਂ ਸਸਪੈਂਡ ਕੀਤੇ ਵਿਜੀਲੈਂਸ ਚੀਫ IPS Parmar ਦੀਆਂ ਵਧੀਆਂ ਮੁਸ਼ਕਿਲਾਂ, ਹੁਣ MHA ਨੇ ਸਸਪੈਂਸ਼ਨ ਕੀਤਾ ਮਨਜ਼ੂਰ। ਸੀਜ਼ਫਾਇਰ ਮਗਰੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪਹਿਲਾ ਬਿਆਨ, ਕਿਹਾ ਸੀ ਜੈਸ਼ ਏ ਮੁਹੰਮਦ ਅਤੇ ਲਸ਼ਕਰ ਏ ਤੋਇਬਾ ਦੇ ਹੈੱਡਕੁਆਰਟਰਾਂ ਨੂੰ ਢਾਹ ਕੇ ਪਹਿਲਗਾਮ ਹਮਲੇ ਦਾ ਲਿਆ ਬਦਲਾ। ਸੰਸਦ ਰਤਨ ਪੁਰਸਕਾਰ 2025 ਨਾਲ ਸਨਮਾਨਿਤ ਹੋਣਗੇ ਸਾਂਸਦ ਚਰਨਜੀਤ ਸਿੰਘ ਚੰਨੀ, 17 ਸੰਸਦ ਮੈਂਬਰਾਂ ਨੂੰ ਵੀ ਕੀਤਾ ਜਾਵੇਗਾ ਸਨਮਾਨਿਤ। ਪੰਜਾਬ ਦੇ ਲੋਕਾਂ ਲਈ ਵੱਡਾ ਤੋਹਫ਼ਾ, ਰਾਜਪੁਰਾ ਤੋਂ ਚੰਡੀਗੜ੍ਹ ਰੇਲਵੇ ਲਾਈਨ ਨੂੰ ਮਿਲੀ ਮਨਜ਼ੂਰੀ। ਝੋਨੇ ਦੀ ਬਿਜਾਈ 1 ਜੂਨ ਤੋਂ ਹੋਵੇਗੀ ਸ਼ੁਰੂ। ਪੰਜਾਬ ਨੇ BBMB ਤੋਂ ਮੰਗਿਆ 9000 ਕਿਊਸਿਕ ਵਾਧੂ ਪਾਣੀ। ਪੰਜਾਬ 'ਚ ਇਹਨਾਂ ਤਰੀਕਾਂ ਨੂੰ ਤੇਜ਼ ਮੀਂਹ ਦੀ ਚੇਤਾਵਨੀ, ਮੌਸਮ ਵਿਭਾਗ ਨੇ ਦਿੱਤੀ ਜਾਣਕਾਰੀ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕੇਂਦਰ ਸਰਕਾਰ ਨੂੰ ਕੀਤੀ ਅਪੀਲ, ਕਿਹਾ ਸਧਾਰਨ ਸੰਗਤ ਲਈ ਹਰ ਵੇਲੇ ਖੁੱਲ੍ਹਾ ਰੱਖਿਆ ਜਾਵੇ ਕਰਤਾਰਪੁਰ ਸਾਹਿਬ ਦਾ ਲਾਂਘਾ। ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਸਰਕਾਰ ਦਾ ਵੱਡਾ ਫੈਸਲਾ, 40,000 ਕਰੋੜ ਦਾ ਖਰੀਦਿਆ ਜਾਵੇਗਾ ਰੱਖਿਆ ਸਮਾਨ। ਪੰਜਾਬ ਸਰਕਾਰ ਦੇ ਵਾਰ-ਵਾਰ ਕਹਿਣ ਤੇ ਵੀ ਲੋਕਾਂ ਦੀ ਜਾਇਦਾਦ ਦੇ ਇੰਤਕਾਲ ਨਾ ਕਰਨ ਵਾਲੇ ਮਾਲ ਅਧਿਕਾਰੀਆਂ, ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਖਿਲਾਫ ਅਨੁਸ਼ਾਸਨੀ ਕਾਰਵਾਈ ਕਰਨ ਦਾ ਫੈਸਲਾ ਲਿਆ ਗਿਆ ਹੈ। ਮਾਲ ਵਿਭਾਗ ਦੇ ਵਧੀਕ ਪ੍ਰਮੁੱਖ ਸਕੱਤਰ ਅਨੁਰਾਗ ਵਰਮਾ ਨੇ ਪੰਜ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਚਿੱਠੀ ਲਿਖ ਕੇ ਸਮਾਂ ਹੱਦ ਤੋਂ ਵੱਧ ਪੈਂਡਿੰਗ ਇੰਤਕਾਲ ਰੱਖਣ ਦੇ ਮਾਮਲੇ 'ਚ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰਾਂ ਖਿਲਾਫ ਅਨੁਸ਼ਾਸਨੀ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਹਨ। ਉਹਨਾਂ ਨੇ ਚਿੱਠੀ 'ਚ ਸਪਸ਼ਟ ਕਿਹਾ ਕਿ ਪੈਂਡਿੰਗ ਇੰਤਕਾਲ ਪੂਰੇ ਕਰਨ ਨੂੰ ਲੈ ਕੇ ਪੰਜ ਵਾਰ ਵੀਡੀਓ ਕਾਨਫਰੰਸ ਕਰਨ ਦੇ ਬਾਵਜੂਦ ਇੰਤਕਾਲ ਪੈਂਡਿੰਗ ਹੀ ਚੱਲ ਰਹੇ ਹਨ। ਉਹਨਾਂ ਵੱਲੋਂ ਡੀਸੀਜ਼ ਨੂੰ ਪੈਂਡਿੰਗ ਇੰਤਕਾਲਾਂ ਦੀ ਸੂਚਨਾ 19 ਮਈ ਯਾਨੀ ਅੱਜ ਸਵੇਰੇ 11 ਵਜੇ ਤੱਕ ਭੇਜਣ ਦੇ ਨਿਰਦੇਸ਼ ਦਿੱਤੇ ਗਏ ਹਨ, ਤਾਂ ਜੋ ਸਬੰਧਤ ਅਧਿਕਾਰੀਆਂ ਖਿਲਾਫ ਸਖਤ ਸਜ਼ਾ ਦੀ ਕਾਰਵਾਈ ਨੂੰ ਅਮਲ ਵਿੱਚ ਲਿਆਂਦਾ ਜਾ ਸਕੇ। ਜ਼ਿਕਰਯੋਗ ਹੈ ਕਿ ਤਹਿਸੀਲਾਂ ਵਿੱਚ ਕੰਮਕਾਜ ਨਾ ਹੋਣ ਅਤੇ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ ਸਰਕਾਰ ਨੂੰ ਲਗਾਤਾਰ ਮਿਲ ਰਹੀਆਂ ਸਨ। ਵਿਜੀਲੈਂਸ ਨੇ ਤਹਿਸੀਲਾਂ 'ਚ ਛਾਪੇਮਾਰੀ ਸ਼ੁਰੂ ਕੀਤੀ ਤਾਂ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਸਮੂਹਿਕ ਛੁੱਟੀ ਤੇ ਚਲੇ ਗਏ ਸਨ। ਮੁੱਖ ਮੰਤਰੀ ਨੇ ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਖਿਲਾਫ ਸਖਤ ਰੁਖ ਅਪਣਾਉਂਦੇ ਹੋਏ ਨੌਕਰੀ ਤੋਂ ਬਰਖਾਸਤ ਕਰਨ ਦੀ ਧਮਕੀ ਦਿੱਤੀ ਸੀ, ਤਾਂ ਬਹੁਤ ਸਾਰੇ ਤਹਿਸੀਲਦਾਰ ਆਪਣੀ ਡਿਊਟੀ ਤੇ ਵਾਪਿਸ ਆ ਗਏ ਸਨ। ਇਸੇ ਤਰ੍ਹਾਂ ਸਰਕਾਰ ਨੇ 14 ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਮੁਅੱਤਲ ਕਰ ਦਿੱਤਾ ਸੀ ਅਤੇ ਅੱਜ ਵੀ ਪੰਜਾਬ ਸਰਕਾਰ ਵੱਲੋਂ ਤਹਿਸੀਲਦਾਰਾਂ ਖਿਲਾਫ ਕੋਈ ਵੱਡਾ ਐਕਸ਼ਨ ਲਿਆ ਜਾ ਸਕਦਾ ਹੈ। ਬੀਤੇ ਦਿਨੀ ਪੰਜਾਬ ਸਰਕਾਰ ਨੇ ਵੱਡਾ ਅਤੇ ਸਖਤ ਕਦਮ ਚੁੱਕਦਿਆਂ ਵਿਜੀਲੈਂਸ ਚੀਫ ਨੂੰ ਸਸਪੈਂਡ ਕਰ ਦਿੱਤਾ ਸੀ। ਮਿਲੀ ਜਾਣਕਾਰੀ ਮੁਤਾਬਿਕ ਡਰਾਈਵਿੰਗ ਲਾਇਸੈਂਸ ਘਪਲੇ ਵਿੱਚ ਵਿਜੀਲੈਂਸ ਮੁਖੀ ਐਸਪੀਐਸ ਪਰਮਾਰ ਨੂੰ ਸਸਪੈਂਡ ਕੀਤਾ ਗਿਆ ਸੀ। ਹੁਣ ਖਬਰ ਆ ਰਹੀ ਹੈ ਕਿ ਐਮਐਚਏ ਨੇ ਵੀ ਪਰਮਾਰ ਦਾ ਸਸਪੈਂਸ਼ਨ ਮਨਜ਼ੂਰ ਕਰ ਦਿੱਤਾ ਹੈ। ਇਸ ਦੌਰਾਨ ਏਡੀਜੀਪੀ ਐਨਆਰਆਈ ਪੰਜਾਬ ਪ੍ਰਵੀਨ ਕੁਮਾਰ ਸਿਨਹਾ ਨੂੰ ਵਿਜੀਲੈਂਸ ਚੀਫ ਦਾ ਵਾਧੂ ਚਾਰਜ ਸੌਂਪਿਆ ਗਿਆ ਸੀ। ਦੱਸ ਦਈਏ ਕਿ ਇਸ ਦੌਰਾਨ ਮੁੱਖ ਮੰਤਰੀ Bhagwant Mann ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਸੀ ਕਿ ਜਿਹੜਾ ਵੀ ਭ੍ਰਿਸ਼ਟਾਚਾਰੀਆਂ ਨੂੰ ਬਚਾਏਗਾ, ਉਹ ਨਹੀਂ ਬਚੇਗਾ। ਇਹ ਕਾਰਵਾਈ ਵੀ ਘਪਲੇਬਾਜ਼ਾਂ ਨੂੰ ਬਚਾਉਣ ਦੇ ਮਾਮਲੇ ਵਿੱਚ ਹੋਈ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਕਿ ਆਜ਼ਾਦੀ ਤੋਂ ਬਾਅਦ ਇਹ ਪਹਿਲਾ ਮੌਕਾ ਹੈ ਜਦੋਂ ਭਾਰਤੀ ਹਥਿਆਰਬੰਦ ਬਲਾਂ ਨੇ ਪਾਕਿਸਤਾਨ ਦੇ ਅੰਦਰ 100 ਕਿਲੋਮੀਟਰ ਅੰਦਰ ਹਮਲਾ ਕੀਤਾ ਅਤੇ ਅੱਤਵਾਦੀਆਂ ਨੂੰ ਕਰਾਰਾ ਜਵਾਬ ਦਿੱਤਾ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਕਿ ਪੂਰੀ ਦੁਨੀਆ ਭਾਰਤੀ ਫੌਜ ਦੀ ਸਮਰੱਥਾ ਅਤੇ ਪ੍ਰਧਾਨ ਮੰਤਰੀ ਮੋਦੀ ਦੇ ਦ੍ਰਿੜ ਸੰਕਲਪ ਦੀ ਤਾਰੀਫ਼ ਕਰ ਰਹੀ ਹੈ। ਉਹਨਾਂ ਕਿਹਾ ਕਿ ਭਾਰਤੀ ਹਥਿਆਰਬੰਦ ਬਲਾਂ ਨੇ ਲਗਭਗ 100 ਅੱਤਵਾਦੀਆਂ ਦਾ ਖਾਤਮਾ ਕੀਤਾ ਹੈ। ਅੱਤਵਾਦੀ ਸੰਗਠਨਾਂ ਦੇ ਹੈੱਡਕੁਆਰਟਰਾਂ ਨੂੰ ਤਬਾਹ ਕਰ ਦਿੱਤਾ ਗਿਆ ਹੈ ਅਤੇ 15 ਫੌਜੀ ਟਿਕਾਣਿਆਂ ਨੂੰ ਵੀ ਤਬਾਹ ਕੀਤਾ ਗਿਆ ਹੈ, ਜਿਸ ਨਾਲ ਪਾਕਿਸਤਾਨ ਦੀ ਹਵਾਈ ਫੌਜ ਦੀ ਜਵਾਬੀ ਕਾਰਵਾਈ ਕਰਨ ਦੀ ਸਮਰੱਥਾ ਘਟ ਗਈ ਹੈ। ਉਹਨਾਂ ਨੇ ਕਿਹਾ ਕਿ ਪੀਐਮ ਮੋਦੀ ਦੇ ਅਹੁਦਾ ਸੰਭਾਲਣ ਤੋਂ ਬਾਅਦ ਭਾਰਤ 'ਚ ਤਿੰਨ ਵੱਡੇ ਅੱਤਵਾਦੀ ਹਮਲੇ ਹੋਏ ਹਨ: ਉੜੀ, ਪੁਲਵਾਮਾ ਅਤੇ ਪਹਿਲਗਾਮ। ਪ੍ਰਧਾਨ ਮੰਤਰੀ ਮੋਦੀ ਨੇ ਕਰਾਰਾ ਜਵਾਬ ਦਿੱਤਾ ਹੈ ਅਤੇ ਪੂਰੀ ਦੁਨੀਆ ਹੈਰਾਨੀ ਨਾਲ ਵੇਖ ਰਹੀ ਹੈ, ਜਦਕਿ ਪਾਕਿਸਤਾਨ ਡਰ ਨਾਲ ਇਸ ਦਾ ਅਨੁਭਵ ਕਰ ਰਿਹਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਇਹ ਕਹਿੰਦੇ ਹੋਏ ਬਹੁਤ ਮਾਣ ਹੋ ਰਿਹਾ ਹੈ ਕਿ ਅਸੀਂ ਜੈਸ਼-ਏ-ਮੁਹੰਮਦ ਅਤੇ ਲਸ਼ਕਰ-ਏ-ਤੋਇਬਾ ਦੇ ਹੈੱਡਕੁਆਰਟਰਾਂ ਨੂੰ ਢਾਹ ਕੇ ਪਹਿਲਗਾਮ ਹਮਲੇ ਦਾ ਬਦਲਾ ਲਿਆ ਹੈ। ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਸਮੇਤ 17 ਸੰਸਦ ਮੈਂਬਰਾਂ ਅਤੇ ਦੋ ਸੰਸਦ ਸਥਾਈ ਕਮੇਟੀਆਂ ਨੂੰ ਸੰਸਦ ਰਤਨ ਪੁਰਸਕਾਰ 2025 ਲਈ ਚੁਣਿਆ ਗਿਆ ਹੈ। ਇਹ ਪੁਰਸਕਾਰ ਪ੍ਰਾਈਮ ਪੁਆਇੰਟ ਫਾਊਂਡੇਸ਼ਨ ਦੁਆਰਾ ਸ਼ੁਰੂ ਕੀਤੇ ਗਏ ਸਨ। ਇਹ ਪੁਰਸਕਾਰ ਸੰਸਦ ਮੈਂਬਰਾਂ ਨੂੰ ਸੰਸਦ ਵਿੱਚ ਉਹਨਾਂ ਦੇ ਯੋਗਦਾਨ ਲਈ ਦਿੱਤੇ ਜਾਂਦੇ ਹਨ। ਪੁਰਸਕਾਰ ਜੇਤੂਆਂ ਦੀ ਚੋਣ ਰਾਸ਼ਟਰੀ ਪਛੜੀਆਂ ਸ਼੍ਰੇਣੀਆਂ ਕਮਿਸ਼ਨ ਦੇ ਚੇਅਰਮੈਨ ਹੰਸਰਾਜ ਅਹੀਰ ਦੀ ਅਗਵਾਈ ਵਾਲੀ ਜਿਊਰੀ ਕਮੇਟੀ ਦੁਆਰਾ ਕੀਤੀ ਗਈ ਸੀ। ਦੱਸ ਦਈਏ ਕਿ ਦੋ ਵਿਭਾਗਾਂ ਨਾਲ ਸੰਬੰਧਿਤ ਸਥਾਈ ਕਮੇਟੀਆਂ ਵਿੱਤ ਅਤੇ ਖੇਤੀਬਾੜੀ ਨੂੰ ਵੀ ਸੰਸਦ ਵਿੱਚ ਪੇਸ਼ ਕੀਤੀਆਂ ਗਈਆਂ ਉਹਨਾਂ ਦੀਆਂ ਰਿਪੋਰਟਾਂ ਦੇ ਆਧਾਰ 'ਤੇ ਪੁਰਸਕਾਰ ਲਈ ਚੁਣਿਆ ਗਿਆ ਹੈ। ਵਿੱਤ ਬਾਰੇ ਸੰਸਦ ਦੀ ਇੱਕ ਸਥਾਈ ਕਮੇਟੀ ਹੈ, ਜਿਸ ਦੀ ਅਗਵਾਈ ਮਹਿਤਾਬ ਕਰਦੇ ਹਨ, ਜਦੋਂ ਕਿ ਖੇਤੀਬਾੜੀ ਬਾਰੇ ਸਥਾਈ ਕਮੇਟੀ ਦੀ ਅਗਵਾਈ ਕਾਂਗਰਸ ਦੇ ਚਰਨਜੀਤ ਸਿੰਘ ਚੰਨੀ ਕਰਦੇ ਹਨ। ਪੰਜਾਬ ਦੇ ਰਾਜਪੁਰਾ ਤੋਂ ਚੰਡੀਗੜ੍ਹ ਤੱਕ ਰੇਲਵੇ ਲਾਈਨ ਬਣਾਉਣ ਦਾ ਸੁਪਨਾ ਜਲਦੀ ਹੀ ਹਕੀਕਤ ਵਿੱਚ ਬਦਲ ਜਾਵੇਗਾ। ਇਹ ਟਰੈਕ ਲਗਭਗ 24 ਕਿਲੋਮੀਟਰ ਲੰਬਾ ਹੋਵੇਗਾ। ਕੇਂਦਰ ਸਰਕਾਰ ਨੇ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਹੈ ਅਤੇ ਇਸ ਲਈ 202 2.99 ਕਰੋੜ ਦਾ ਬਜਟ ਪ੍ਰਬੰਧ ਕੀਤਾ ਗਿਆ ਹੈ। ਕੇਂਦਰੀ ਰੇਲ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਇਸ ਦੀ ਪੁਸ਼ਟੀ ਕੀਤੀ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਕੋਸ਼ਿਸ਼ ਹੈ ਕਿ ਇਸ ਪ੍ਰੋਜੈਕਟ ਨੂੰ 2 ਸਾਲਾਂ ਵਿੱਚ ਪੂਰਾ ਕੀਤਾ ਜਾਵੇ। ਇਸ ਪ੍ਰੋਜੈਕਟ ਦੇ ਪੂਰਾ ਹੋਣ ਨਾਲ ਪੂਰਾ ਮਾਲਵਾ ਰੇਲਵੇ ਰਾਹੀਂ ਆਪਣੀ ਰਾਜਧਾਨੀ ਨਾਲ ਜੁੜ ਜਾਵੇਗਾ। ਉਹਨਾਂ ਕਿਹਾ ਕਿ ਪਹਿਲਾਂ ਕੇਂਦਰ ਅਤੇ ਰਾਜ ਇਕੱਠੇ ਪੈਸੇ ਦਿੰਦੇ ਸਨ, ਪਰ ਹੁਣ ਇਸ ਪ੍ਰੋਜੈਕਟ ਦੀ ਸਾਰੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੋਵੇਗੀ। ਇਸ ਸਮੇਂ ਦੌਰਾਨ ਰੇਲਵੇ ਜੰਕਸ਼ਨ 'ਤੇ ਕੰਮ ਸ਼ੁਰੂ ਹੋ ਜਾਵੇਗਾ। ਉਹਨਾਂ ਕਿਹਾ ਕਿ ਦੋ ਲਾਈਨਾਂ ਬਣਾਈਆਂ ਜਾਣਗੀਆਂ, ਫਿਰੋਜ਼ਪੁਰ ਤੋਂ ਪੱਟੀ ਲਾਈਨ ਅਤੇ ਤਲਵੰਡੀ ਸਾਬੋ ਤੱਕ ਟਰੈਕ ਹੋਵੇਗਾ। ਪੰਜਾਬ ਭਰ ਵਿੱਚ 700 ਕਰੋੜ ਦਾ ਕੰਮ ਚੱਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਉੱਥੇ ਆਏ ਨੂੰ ਹੁਣ 7 ਮਹੀਨੇ ਹੋ ਗਏ ਹਨ। ਲੁਧਿਆਣਾ ਦੇ ਨਾਲ ਨਾਲ ਅੰਮ੍ਰਿਤਸਰ ਪ੍ਰੋਜੈਕਟ ਵੀ ਪੂਰਾ ਹੋਵੇਗਾ। ਜਾਣਕਾਰੀ ਅਨੁਸਾਰ ਇਹ ਰੇਲਵੇ ਲਾਈਨ ਰਾਜਪੁਰਾ ਦੇ ਨੇੜੇ ਪਿੰਡ ਨਲਾਸ ਤੋਂ ਮੋਹਾਲੀ ਦੇ ਨੇੜੇ ਚੰਡੀਗੜ੍ਹ ਲੁਧਿਆਣਾ ਲਾਈਨ 'ਤੇ ਪਿੰਡ ਸਨੇਟਾ ਤੱਕ ਵਿਛਾਈ ਜਾਵੇਗੀ, ਤਾਂ ਜੋ ਰਾਜਪੁਰਾ ਚੰਡੀਗੜ੍ਹ ਰੇਲ ਲਿੰਕ ਨੂੰ ਜੋੜ ਕੇ ਪੰਜਾਬ ਦੇ ਸਭ ਤੋਂ ਵੱਡੇ ਖੇਤਰ ਮਾਲਵੇ ਦੇ ਲੋਕਾਂ ਨੂੰ ਚੰਡੀਗੜ੍ਹ ਤੱਕ ਸਸਤੀ ਯਾਤਰਾ ਪ੍ਰਦਾਨ ਕੀਤੀ ਜਾ ਸਕੇ। ਪੰਜਾਬ 'ਚ ਇੱਕ ਵਾਰ ਫਿਰ ਮੌਸਮ ਨੇ ਕਰਵਟ ਲਈ ਹੈ। ਮੌਸਮ ਵਿਭਾਗ ਨੇ ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਬਿਜਲੀ ਦੀ ਗਰਜ, ਤੇਜ਼ ਹਵਾਵਾਂ ਚੱਲਣ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਅਨੁਸਾਰ 12 ਜ਼ਿਲ੍ਹਿਆਂ ਦਾ ਤਾਪਮਾਨ 40 ਡਿਗਰੀ ਤੋਂ ਵੱਧ ਰਿਹਾ ਹੈ। ਮੌਸਮ ਵਿਭਾਗ ਅਨੁਸਾਰ ਅੱਜ ਤੋਂ 21 ਮਈ ਤੱਕ ਆਉਣ ਵਾਲੇ 3 ਦਿਨਾਂ ਵਿੱਚ ਹਲਕੀ ਬਾਰਿਸ਼ ਅਤੇ ਤੂਫਾਨ ਦੀ ਭਵਿੱਖਬਾਣੀ ਕੀਤੀ ਗਈ ਹੈ। ਇਹ ਸਥਿਤੀ ਪੱਛਮੀ ਗੜਬੜੀ ਦੇ ਸਰਗਰਮ ਹੋਣ ਕਾਰਨ ਪੈਦਾ ਹੋਵੇਗੀ। ਇਸ ਦੇ ਨਾਲ ਹੀ ਗਰਜ ਦੇ ਨਾਲ ਬਿਜਲੀ ਡਿੱਗਣ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਚੰਡੀਗੜ੍ਹ 'ਚ ਤਾਪਮਾਨ 40.8 ਡਿਗਰੀ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਦੀ ਜਾਣਕਾਰੀ ਮੁਤਾਬਿਕ 19 ਮਈ ਯਾਨੀ ਅੱਜ ਪੰਜਾਬ ਦੇ 12 ਜ਼ਿਲ੍ਹਿਆਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਲੁਧਿਆਣਾ, ਐਸਏਐਸ ਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ ਜ਼ਿਲ੍ਹਿਆਂ ਵਿੱਚ ਕੁਝ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ ਅਤੇ ਇਹਨਾਂ ਜ਼ਿਲ੍ਹਿਆਂ ਵਿੱਚ 40 ਤੋਂ 50 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਵੀ ਚੱਲ ਸਕਦੀਆਂ ਹਨ। ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਕਰਤਾਰਪੁਰ ਸਾਹਿਬ ਲਾਂਘੇ ਨੂੰ ਸਧਾਰਨ ਸੰਗਤ ਲਈ ਹਰ ਵੇਲੇ ਖੁੱਲ੍ਹਾ ਰੱਖਿਆ ਜਾਵੇ। ਉਹਨਾਂ ਕਿਹਾ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਥਾਨ ਕਰਤਾਰਪੁਰ ਸਾਹਿਬ ਵਿਖੇ ਦੁਨੀਆ ਭਰ ਤੋਂ ਨਾਨਕ ਨਾਮ ਲੇਵਾ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਹਨ, ਇਸ ਲਈ ਲਾਂਘਾ ਹਰ ਸਮੇਂ ਖੁੱਲ੍ਹਾ ਹੋਣਾ ਚਾਹੀਦਾ ਹੈ। ਮੰਤਰੀ ਧਾਲੀਵਾਲ ਨੇ ਵਾਹਗਾ ਬਾਰਡਰ ਰਾਹੀਂ ਵਪਾਰ ਦੀ ਸਹੂਲਤ ਮੁਹੱਈਆ ਕਰਵਾਉਣ ਲਈ ਵੀ ਬਲ ਦਿੱਤਾ ਹੈ। ਉਹਨਾਂ ਕਿਹਾ ਕਿ ਜੇਕਰ ਵਾਹਗਾ ਬਾਰਡਰ ਰਾਹੀਂ ਵਪਾਰ ਦੀ ਆਵਾਜਾਈ ਖੁੱਲ੍ਹ ਜਾਂਦੀ ਹੈ ਤਾਂ ਇਸ ਨਾਲ ਪੰਜਾਬ ਦੇ ਕਿਸਾਨਾਂ, ਉਦਯੋਗਪਤੀਆਂ ਅਤੇ ਵਪਾਰੀ ਵਰਗ ਨੂੰ ਵੱਡਾ ਲਾਭ ਹੋਵੇਗਾ। ਉਹਨਾਂ ਅੱਗੇ ਕਿਹਾ ਕਿ ਇਸ ਤਰ੍ਹਾਂ ਦੇ ਫੈਸਲੇ ਨਾ ਸਿਰਫ ਧਾਰਮਿਕ ਨਜ਼ਰੀਏ ਤੋਂ ਮਹੱਤਵਪੂਰਨ ਹਨ, ਸਗੋਂ ਇਹਨਾਂ ਨਾਲ ਪੰਜਾਬ ਦੀ ਅਰਥ ਵਿਵਸਥਾ ਨੂੰ ਵੀ ਨਵੀਂ ਰਫ਼ਤਾਰ ਮਿਲ ਸਕਦੀ ਹੈ। ਧਾਲੀਵਾਲ ਨੇ ਕਿਹਾ ਕਿ ਪੰਜਾਬ ਸਰਕਾਰ ਇਸ ਸੰਬੰਧੀ ਕੇਂਦਰ ਸਰਕਾਰ ਨਾਲ ਨਿਰੰਤਰ ਸੰਪਰਕ ਵਿੱਚ ਹੈ ਤੇ ਉਮੀਦ ਹੈ ਕਿ ਜਲਦੀ ਹੀ ਸਥਿਰ ਅਤੇ ਸਕਾਰਾਤਮਕ ਫੈਸਲੇ ਲਏ ਜਾਣਗੇ। ਪਾਕਿਸਤਾਨ ਨਾਲ ਜੰਗ ਦੀ ਸਥਿਤੀ ਵਿੱਚ ਭਾਰਤ ਸਰਕਾਰ ਨੇ ਫੌਜ ਨੂੰ ਹੋਰ ਮਜ਼ਬੂਤ ਕਰਨ ਦਾ ਫੈਸਲਾ ਲਿਆ ਹੈ। ਜਿੱਥੇ ਆਪਰੇਸ਼ਨ ਸਿੰਦੂਰ ਤਹਿਤ ਪਾਕਿਸਤਾਨੀ ਹਵਾਈ ਫੌਜ ਨੂੰ ਨਸ਼ਟ ਕਰਨ ਲਈ ਭਾਰਤ ਨੇ ਅਹਿਮ ਮਿਜ਼ਾਈਲਾਂ ਦਾ ਇਸਤੇਮਾਲ ਕੀਤਾ, ਹੁਣ ਉਹਨਾਂ ਦੀ ਸਪਲਾਈ ਵਧਾਉਣ ਲਈ ਸਰਕਾਰ ਨੇ ਵੱਧ ਪੈਸੇ ਦਿੱਤੇ ਹਨ। ਡੀਏਸੀ ਨੇ ਐਮਰਜੈਂਸੀ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਫੌਜੀਆਂ ਦੇ ਹਥਿਆਰਾਂ ਅਤੇ ਗੋਲਾ ਬਾਰੂਦ ਖਰੀਦਣ ਲਈ 40,000 ਕਰੋੜ ਦੀ ਮਨਜ਼ੂਰੀ ਦਿੱਤੀ ਹੈ। ਬੀਤੇ ਦਿਨੀਂ ਇਸ ਨਾਲ ਸੰਬੰਧਿਤ ਬੈਠਕ ਆਯੋਜਿਤ ਕੀਤੀ ਗਈ ਸੀ, ਜਿਸ ਵਿੱਚ ਰੱਖਿਆ ਮੰਤਰਾਲੇ ਤੇ ਤਿੰਨਾਂ ਫੌਜਾਂ ਦੇ ਸੀਨੀਅਰ ਅਧਿਕਾਰੀ ਮੌਜੂਦ ਸਨ। ਰਿਪੋਰਟ ਮੁਤਾਬਿਕ ਇਹਨਾਂ ਸਾਰੇ ਹਥਿਆਰਾਂ ਤੇ ਉਪਕਰਨਾਂ ਨੂੰ ਖਰੀਦਣ ਲਈ ਸਮਾਂ ਸੀਮਾ ਤੈਅ ਕੀਤੀ ਗਈ ਹੈ। ਇਸ ਦੇ ਅੰਦਰ ਹੀ ਸਾਰੀ ਖਰੀਦਦਾਰੀ ਹੋਣੀ ਚਾਹੀਦੀ ਹੈ। ਇਹਨਾਂ ਸ਼ਕਤੀਆਂ ਦੀ ਵਰਤੋਂ ਸਿਰਫ ਤਿੰਨ ਸੈਨਾਵਾਂ ਦੇ ਉੱਪ ਅਧਿਕਾਰੀਆਂ ਵੱਲੋਂ ਹੀ ਕੀਤੀ ਜਾਵੇਗੀ।
ਬਹੁਤ ਖੁਸ਼ੀ ਹੈ ਕਿ ਸਾਡਾ ਜਿਹੜਾ ਕਲਚਰ ਹੈ, ਸਾਡਾ ਜਿਹੜਾ ਇਤਿਹਾਸ ਹੈ, ਉਹ ਇਸ ਗੱਲ ਦਾ ਪ੍ਰਤੀਕ ਹੈ ਕਿ ਅਸੀਂ ਕੁਰਬਾਨੀਆਂ ਦੇਣ ਵਾਲੇ ਲੋਕ ਹਾਂ। ਜਦੋਂ ਦੇਸ਼ ਨੂੰ ਲੋੜ ਪੈ ਜੇ, ਅਸੀਂ ਦੇਸ਼ ਵਾਸਤੇ ਖੜ੍ਹਦੇ ਹਾਂ। ਜੇ ਅਨਾਜ ਦੀ ਲੋੜ ਪੈ ਜੇ, ਅਸੀਂ ਖੇਤਾਂ 'ਚ ਜਾ ਵੜਦੇ ਹਾਂ। ਜਦੋਂ ਕਿਸੇ ਵੀ ਕਿਸਮ ਦੀ ਕੋਈ ਲਹਿਰ ਚੱਲਣੀ ਹੈ ਤਾਂ ਪੰਜਾਬੀ ਜਿਹੜੇ ਨੇ ਮੂਹਰੇ ਖੜ੍ਹਦੇ ਨੇ, ਅੱਗੇ ਖੜ੍ਹਦੇ ਨੇ। ਪਰ ਹਾਂ, ਪਿਛਲੇ ਦਿਨੀਂ, ਪਿਛਲੇ ਸਾਲਾਂ 'ਚ ਕਲੰਕ ਇੱਕ ਸਾਡੀਆਂ ਗੌਰਮੈਂਟਾਂ ਵੱਲੋਂ ਹੀ ਲਾਇਆ ਗਿਆ ਕਿ ਇੱਕ ਨੇ ਉਹਨੂੰ ਇੰਟਰੋਡਿਊਸ ਕਰਤਾ, ਦੂਜੇ ਨੇ ਉਹਨੂੰ ਬੜਾਵਾ ਦਿੱਤਾ, ਵਧਾਤਾ ਉਹਨੂੰ। ਉਹ ਜਿਹੜਾ ਚਿੱਟੇ ਵਾਲਾ ਕੋਹੜ ਜਿਹੜਾ ਲੱਗ ਗਿਆ, ਨਸ਼ੇ ਵਾਲਾ, ਉਦੋਂ ਹੁਣ ਅਸੀਂ ਲੱਗੇ ਹੋਏ ਹਾਂ। ਉਹਦੇ ਵਾਸਤੇ ਅਸੀਂ ਤੁਹਾਡਾ ਵੀ ਸਹਿਯੋਗ ਸਾਨੂੰ ਚਾਹੀਦਾ ਹੋਊਗਾ। ਅਸੀਂ ਤੁਹਾਡੇ ਪਿੰਡ ਆ ਜਾਂਗੇ ਤੇ ਨਾਲ ਤਾਂ ਤੁਹਾਡੀ ਸਟੋਰੀ ਬਣ ਜੂਗੀ ਪੂਰੀ ਕਿ ਕਿਹੜੇ ਸਕੂਲ 'ਚ ਤੁਸੀਂ ਪੜ੍ਹਦੇ ਹੋ ਤੇ ਘਰੇ, ਤੇ ਨਾਲ ਤੁਸੀਂ ਇੱਕ ਮੈਸੇਜ ਜ਼ਰੂਰ ਦਿਓ ਯੂਥ ਨੂੰ ਖਾਸ ਤੌਰ 'ਤੇ ਕਿ ਮੇਰਾ ਨਾਮ ਅਰਸ਼ਨੂਰ ਹੈ, ਮੇਰਾ ਨਾਮ ਰਤਿੰਦਰਦੀਪ ਕੌਰ ਹੈ, ਮੇਰਾ ਨਾਮ ਅਰਸ਼ਦੀਪ ਕੌਰ ਹੈ, ਮੇਰਾ ਨਾਮ ਮਨਵੀਰ ਹੈ, ਮੈਂ ਹਰਸੀਰਤ ਹਾਂ, ਮੈਂ ਫਸਟ ਆਈ ਹਾਂ, ਮੈਂ ਸੈਕਿੰਡ ਆਈ ਹਾਂ। ਮੈਂ ਵੀ ਉਹ ਸੁਪਨੇ ਪਾਲੇ ਹੋਏ ਨੇ ਤੇ ਮੈਂ ਸਾਰੇ ਯੂਥ ਨੂੰ ਬੇਨਤੀ ਕਰਦੀ ਹਾਂ ਕਿ ਪਲੀਜ਼ ਪੜ੍ਹੋ, ਪੜ੍ਹ ਕੇ ਤਰੱਕੀਆਂ ਕਰੋ। ਆ ਨਸ਼ੇ ਨੁਸ਼ੇ ਇਹ ਉਹ ਇੱਧਰ ਉੱਧਰ ਬੁਰੀਆਂ ਸੰਗਤਾਂ ਦਾ ਧਿਆਨ ਹਟਾਓ। ਤੁਹਾਡੇ ਕਹਿਣ ਨਾਲ ਗੱਲ ਹੋਰ ਬਣੂਗੀ, ਸਾਡੇ ਕਹਿਣ ਨਾਲ ਗੱਲ ਹੋਰ ਬਣਦੀ ਹੈ। ਸੋ ਤੁਹਾਨੂੰ ਐਜ਼ ਅ ਰੋਲ ਮਾਡਲ ਅਸੀਂ ਪੇਸ਼ ਕਰਾਂਗੇ। ਫਿਰ ਵੱਡੇ ਵੱਡੇ ਪਲੇਅਰ ਵੀ ਲਵਾਂਗੇ ਜਿਹੜੇ ਹਾਕੀ ਖੇਡਦੇ ਨੇ ਜਾਂ ਕ੍ਰਿਕਟ 'ਚ ਜਿਹੜੇ ਨਾਮ ਪੰਜਾਬੀ ਨਾਮਵਰ ਪਲੇਅਰ ਨੇ, ਸੋ ਉਹਨਾਂ ਤੋਂ ਵੀ ਕਰਾਵਾਂਗੇ। ਇਹਨੂੰ ਲੋਕ ਲਹਿਰ ਬਣਾਉਣਾ, ਇਹ ਨਸ਼ਿਆਂ ਦਾ ਜਿਹੜਾ ਕਲੰਕ ਹੈ ਇਹ ਲਾਹ ਕੇ ਹਟਣਾ। ਬਹੁਤ ਫਰਕ ਪੈ ਗਿਆ 2 ਮਹੀਨਿਆਂ 'ਚ ਹੀ, ਬਹੁਤ ਜ਼ਿਆਦਾ ਫਰਕ ਪੈ ਗਿਆ। ਹੁਣ ਇਹ ਆਮ ਤੌਰ 'ਤੇ ਨਹੀਂ ਮੋਟਰਸਾਈਕਲ ਐ ਘੁੰਮਦੇ ਤੇ ਹੁਣ ਡਰ ਕੇ ਜਾਂ ਕੋਈ ਜਿੰਦੇ ਲਾ ਕੇ ਭੱਜ ਗਏ। ਕੱਲ੍ਹ ਅਸੀਂ ਗਏ ਸੀ ਪਿੰਡਾਂ 'ਚ, ਸਾਨੂੰ ਬੱਚੇ ਵੀ ਮਿਲੇ ਉਹ ਜਿਹੜੇ ਐਡਿਕਟਡ ਸੀ, ਜਿਹੜੇ ਛੱਡ ਚੁੱਕੇ ਆ। ਬੜੀਆਂ ਖਤਰਨਾਕ, ਬੜੀਆਂ ਇਮੋਸ਼ਨਲ ਸਟੋਰੀਆਂ ਉਹਨਾਂ ਦੀਆਂ ਸੁਣਨ ਨੂੰ ਮਿਲੀਆਂ। ਸੋ ਆਪਾਂ ਇਸ ਆਪਾਂ ਤਾਂ ਮਤਲਬ ਕਰਨੈਲਾਂ ਜਰਨੈਲਾਂ ਫੌਜ ਦੇ ਉਹਦੇ ਵਾਸਤੇ ਮਸ਼ਹੂਰ, ਕੁਸ਼ਤੀਆਂ ਵਾਸਤੇ, ਕਬੱਡੀਆਂ ਵਾਸਤੇ ਮਸ਼ਹੂਰ, ਗਿੱਧੇ ਭੰਗੜੇ ਸਾਡੇ ਮਸ਼ਹੂਰ, ਹੈ ਨਾ। ਪਰ ਪਿਛਲੇ ਕਈ ਸਾਲਾਂ ਤੋਂ ਨਾ ਕਿਸੇ ਹੋਰ ਗੱਲ ਵਾਸਤੇ ਮਸ਼ਹੂਰ ਨਹੀਂ, ਸਮਝ ਲਓ ਬਦਨਾਮ ਹੋ ਗਏ ਸਮਝ। ਸੋ ਇਹਦੇ ਵਿੱਚੋਂ ਸਾਡੀ ਨਵੀਂ ਪੀੜ੍ਹੀ ਸਾਨੂੰ ਇਹਦੇ ਵਿੱਚੋਂ ਕੱਢ ਸਕਦੀ ਹੈ, ਕਿਉਂਕਿ ਤੁਸੀਂ ਇੱਕ ਇਸ ਤਰ੍ਹਾਂ ਦਾ ਜਿਹੜਾ ਟ੍ਰੇਡਮਾਰਕ ਬਣ ਗਏ, ਤੁਸੀਂ ਇੱਕ ਇਸ ਤਰ੍ਹਾਂ ਦੀ ਲਕੀਰ ਖਿੱਚਤੀ ਕਿ 650 ਚੋਂ 650 ਲਏ ਜਾ ਸਕਦੇ ਨੇ। ਤੇ ਨਹੀਂ ਤਾਂ ਸਾਡੇ ਵੇਲੇ ਤਾਂ ਇਹ ਹੁੰਦਾ ਸੀਗਾ, ਜਿਵੇਂ ਹੁਣ ਕੁੜੀਆਂ ਥੋੜ੍ਹਾ ਜਿਹਾ ਪੜ੍ਹਦੀਆਂ ਤਾਂ ਜ਼ਿਆਦਾ ਹੈ ਹੀ ਨੇ, ਪਰ ਜੇ ਇੱਕ ਅੱਧਾ ਨੰਬਰ ਘੱਟ ਆ ਜੇ ਨਾ, ਤਾਂ ਵੀ ਨਾ ਐਗਜ਼ਾਮੀਨਰ ਨੂੰ ਗਾਲਾਂ ਹੀ ਕੱਢਦੀਆਂ, ਕੰਜੂਸ ਮੱਖੀ ਚੂਸ, ਪਤਾ ਨਹੀਂ ਕੌਣ ਬੈਠਾ ਥਾ, ਇੱਕ ਨੰਬਰ और देता, ਰਤਿੰਦਰ ਸੇ ਦੋ ਨੰਬਰ ਆਗੇ ਹੋ ਜਾਤੀ ਹੈ ਨਾ, 2% ਆਗੇ ਹੋ ਜਾਤੀ। ਤੇ ਇੱਧਰ ਤੁਸੀਂ ਦੇਖੋ ਦਰਿਆ ਦਿਲ ਮੁੰਡੇ ਜਿਹੜੇ 40 ਨੰਬਰ ਆ ਜਾਣ ਨਾ, ਤਾਂ ਵੀ ਦੁਆਵਾਂ ਹੀ, ਆਹ ਕਿਹੜਾ ਰੱਬ ਦਾ ਬੰਦਾ ਬੈਠਾ ਸੀ ਓਏ, 33 ਨੰਬਰ ਦਾ ਕਰਕੇ ਆਏ ਸੀ, 7 ਪਤਾ ਨਹੀਂ ਕਿੱਥੋਂ ਪਾਤੇ ਉਹਨੇ, ਪੱਲੇ ਹੀ ਪਾਤੇ ਯਾਰ, ਅਸੀਂ ਤਾਂ 40 ਨਾਲ ਹੀ ਖੁਸ਼ ਹਾਂ। ਸੋ ਆ ਦੱਸਦੇ ਰਿਜ਼ਲਟ ਵੀ 40 ਜਣਿਆਂ ਨਹੀਂ ਕੀਤਾ ਕੰਮ ਇਹ ਜਿਹੜਾ ਕੀਤਾ। ਹੁਣ ਤੁਸੀਂ ਆਪਣੇ ਆਪਣੇ ਕੈਰੀਅਰ ਚੁਣਨੇ ਨੇ, ਤੁਸੀਂ ਕਮਰਸ ਜਾਣਾ ਹੈ, ਤੁਸੀਂ ਮੈਡੀਕਲ ਜਾਣਾ ਹੈ, ਤੁਸੀਂ ਇੰਜੀਨੀਅਰਿੰਗ ਜਾਣਾ ਹੈ, ਨਾਨ ਮੈਡੀਕਲ ਜਾਣਾ ਹੈ, ਤੁਸੀਂ ਆਰਟਸ ਵਾਲੇ ਪਾਸੇ ਜਾਣਾ ਹੈ, IPS ਵਾਲੇ ਪਾਸੇ ਜਾਓਗੇ, IAS ਵਾਲੇ ਪਾਸੇ ਜਾਓਗੇ। ਇੱਥੋਂ ਬਾਅਦ ਸ਼ੁਰੂ ਹੋਊਗਾ। ਹੁਣ ਬਹੁਤ ਕਮਾਲ ਦਾ ਇੱਕ ਪੁਆਇੰਟ ਐਸਾ ਆ ਗਿਆ ਕਿ ਇਸ ਤੋਂ ਬਾਅਦ ਤੁਸੀਂ ਡਿਸਾਈਡ ਕਰਨਾ। ਪੰਜਾਬ ਸਰਕਾਰ ਵੱਲੋਂ ਇਸ ਕੰਮ ਵਾਸਤੇ ਉਪਰਾਲੇ ਕੀਤੇ ਗਏ ਨੇ, ਕੈਰੀਅਰ ਗਾਈਡੈਂਸ, ਕਿ ਤੁਸੀਂ ਸਾਥੋਂ ਵੀ ਪੁੱਛ ਸਕਦੇ ਹੋ ਕਿ ਅਸੀਂ ਆਹ ਕਰਨਾ ਚਾਹੁੰਦੇ ਹਾਂ ਜੀ, ਇਹਦੇ 'ਚ ਕੀ ਕੀ ਅੱਗੇ ਦਿੱਕਤਾਂ ਆ ਸਕਦੀਆਂ ਨੇ, ਕਿੱਥੇ ਕਿੱਥੇ ਇਹਦੇ ਇੰਸਟੀਚਿਊਟ ਨੇ, ਇਹਦਾ ਕਿੱਥੇ ਕਿੱਥੇ ਲਾਇਬ੍ਰੇਰੀਆਂ ਮਿਲਣਗੀਆਂ, ਕਿਤਾਬਾਂ ਕਿੱਥੋਂ ਮਿਲਣਗੀਆਂ, ਸਾਰਾ ਕੁਝ। ਕਿਉਂਕਿ ਪਹਿਲਾਂ ਤਾਂ ਹੀ ਦੱਸਦੇ ਸੀਗੇ, ਮਤਲਬ ਪਹਿਲਾਂ ਤਾਂ ਇਹ ਹੁੰਦਾ ਸੀਗਾ ਕਿ ਕਾਲਜ ਚਲੇ ਗਏ 10ਵੀਂ ਤੋਂ ਬਾਅਦ, ਅੱਜ ਕੱਲ੍ਹ ਤਾਂ ਚਲੋ ਪਲੱਸ 2 ਕਾਲਜਾਂ ਸਕੂਲਾਂ 'ਚ ਹੋ ਗਈ, ਜਾਂ ਪਲੱਸ 2 ਤੋਂ ਬਾਅਦ ਚਲੇ ਗਏ ਤਾਂ ਪ੍ਰੋਸਪੈਕਟਸ ਲੈ ਲਏ, ਫਾਰਮ ਵੀ ਉਹਦੇ ਚੋਂ ਕੱਢ ਲਿਆ, ਨਾਮ ਵੀ ਭਰਤਾ, ਪਿਤਾ ਦਾ ਨਾਮ ਵੀ ਭਰਤਾ, ਐਡਰੈਸ ਵੀ ਭਰਤਾ। ਜਦੋਂ ਆਇਆ ਵੀ ਵਿਸ਼ੇ, ਉਦੋਂ ਪਤਾ ਹੀ ਨਹੀਂ ਵੀ ਕਿਹੜੇ ਕਿਹੜੇ ਲੈਣੇ ਨੇ। ਤੇ ਫਿਰ ਨਾਲ ਦਾ ਕੋਈ ਖੜਾ, ਉਹ ਇਕਨੋਮਿਕਸ ਨਾਲ ਨਹੀਂ, ਬਹੁਤ ਔਖੀ ਹੈ, ਤਾਂ ਇਹਦੀ ਥਾਂ ਤੇ ਤੂੰ ਪੰਜਾਬੀ ਉਹ ਲੈ ਲਾ ਜਾਂ ਫਿਜ਼ੀਕਲ ਐਜੂਕੇਸ਼ਨ ਲੈ ਲਾ। ਹੋ ਸਕਦਾ ਉਹਦੇ ਲਈ ਇਕਨੋਮਿਕਸ ਔਖੀ ਹੋਵੇ, ਮੇਰੇ ਲਈ ਸੌਖੀ ਹੋਵੇ, ਉਹ ਆਪਣੇ ਹਿਸਾਬ ਨਾਲ ਵਿਸ਼ੇ ਦੱਸਦਾ। ਜਾਂ ਮੈਥ ਨਾਲ ਲਈ, ਜਾਂ ਨਾਨ ਮੈਡੀਕਲ ਨਾਲ ਲਈ, ਜਾਂ ਮੈਡੀਕਲ ਨਾਲ ਲਈ, ਕਿਉਂਕਿ ਉਹਨਾਂ ਨੂੰ ਔਖੀ ਲੱਗਦੀ ਸੀ ਨਾ ਜਿਹੜੇ ਆਲੇ ਦੁਆਲੇ ਖੜੇ ਸੀ, ਸੀਨੀਅਰ ਕਹਾਉਂਦੇ ਸੀ ਆਪਣੇ ਆਪ ਨੂੰ। ਤੇ ਉੱਥੋਂ ਫਿਰ ਬੱਚੇ ਦਾ ਕਈ ਵਾਰੀ ਇਹੋ ਜਿਹੇ ਵੀ ਵਿਸ਼ੇ ਮਿਲ ਜਾਂਦੇ ਸੀ ਜਿਨ੍ਹਾਂ 'ਚ ਉਹਦਾ ਕੋਈ ਇੰਟਰਸਟ ਨਹੀਂ ਹੁੰਦਾ ਸੀ। ਸੋ ਅੱਜ ਕੱਲ੍ਹ ਤਾਂ ਇੰਨਾ ਜ਼ਿਆਦਾ ਖੁੱਲ੍ਹ ਗਿਆ ਕਰੀਅਰ ਦਾ ਜਿਹੜਾ ਸਕੋਪ, ਕਿ ਹੁਣ ਕੋਈ ਇਕੱਲਾ ਇੰਜੀਨੀਅਰ, ਡਾਕਟਰ ਜਾਂ ਪਾਇਲਟ ਤੇ ਨਹੀਂ ਰਹਿ ਗਿਆ ਕੰਮ। ਹੁਣ ਤਾਂ ਬਹੁਤ ਜ਼ਿਆਦਾ ਦੁਨੀਆ ਜਿਹੜੀ ਖੁੱਲ੍ਹ ਗਈ ਹੈ ਔਰ ਉਹ ਸਬਜੈਕਟ ਜਿਹੜੇ ਆਪਾਂ ਸੋਚੇ ਵੀ ਨਹੀਂ ਸੀ, ਉਹਨਾਂ 'ਚੋਂ ਆਪਣੇ ਪਿੰਡਾਂ ਦੇ ਬੱਚੇ ਫਸਟ ਆ ਰਹੇ ਨੇ। ਉਹਨਾਂ 'ਚੋਂ ਮੇਰੇ ਕੋਲ ਇਹ ਵੀ ਪ੍ਰਤੀਸ਼ਤਤਾ ਹੈਗੀ ਹੈ ਕਿ ਆਪਣੇ ਪਿੰਡਾਂ ਦੇ ਜਿਹੜੇ ਪੇਂਡੂ ਖੇਤਰਾਂ ਦੇ ਸਕੂਲਾਂ 'ਚ 96.9%, 09% ਜਿਹੜਾ ਉਹ ਪਾਸ ਹੋਏ ਨੇ ਬੱਚੇ। ਸ਼ਹਿਰੀ ਸਕੂਲਾਂ ਦੇ 94.71, 94.71। ਸੋ ਪਿੰਡਾਂ ਵਾਲੇ ਬੱਚੇ ਜ਼ਿਆਦਾ ਮਿਹਨਤ ਕਰਦੇ, ਕਿਉਂਕਿ ਪਤਾ ਕੀ ਹੈ, ਜਦੋਂ ਬੱਚੇ ਨੂੰ ਇਹ ਹੋਵੇ ਕਿ ਆਹ ਕਿਤਾਬ ਜਿਹੜੀ ਹੈ ਮੇਰੀ ਜ਼ਿੰਦਗੀ ਬਦਲ ਸਕਦੀ ਹੈ, ਆਹ ਕਿਤਾਬ ਜਿਹੜੀ ਹੈ ਉਹ ਮੇਰੀ ਤੇ ਮੇਰੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦੀ ਹੈ, ਹੋਰ ਕੋਈ ਤਰੀਕਾ ਨਹੀਂ, ਮੈਂ ਪੜ੍ਹ ਲਾਂ, ਤਾਂ ਫਿਰ ਬੱਚਾ ਜਿਵੇਂ ਆਪਾਂ ਕਹਿੰਦੇ ਸਾਧ ਬਣ ਕੇ ਬਣਨਾ ਪੈਂਦਾ ਇਹਦੇ ਵਾਸਤੇ ਤਾਂ। ਸੋ ਫਿਰ ਬੱਚਾ ਬਹੁਤ ਜਨੂੰਨ ਨਾਲ ਪੜ੍ਹਦਾ। ਤੇ ਇਹੀ ਕਾਰਨ ਹੈ ਕਿ ਅੱਛਾ, ਮੈਰਿਟ ਲਿਸਟ ਤਾਂ ਆਏ ਨੇ, ਅੰਮ੍ਰਿਤਸਰ ਵਾਲੇ ਫਸਟ ਆਏ ਨੇ, ਪਰ ਜਿਹੜੇ ਟੌਪ 3 ਵਾਲੇ ਦੋਨੇ, ਉਹਦਾ ਸਾਰਾ ਮਾਲਵਾ ਹੀ ਹੈ ਸਾਰਾ, ਹਨਾ। ਭੀਖੀ, ਭੀਖੀ ਤੋਂ ਕਿਹੜੀ ਕੁੜੀ? ਭੀਖੀ ਤੋਂ ਇਹਦਾ ਨਾਮ ਹੈਗਾ ਅਰਸ਼ਦੀਪ, ਭੀਖੀ ਤੋਂ ਨਾ। ਵੈਸੇ ਭੀਖੀ ਰਹਿੰਦੇ ਹੋ? ਜੋਗਾ ਰੱਲਾ, ਫਿਰ ਤੋਂ ਉੱਥੇ ਭੀਖੀ ਪੜ੍ਹਨਾ ਉਹਨੇ। ਓਕੇ, ਵੈਰੀ ਗੁੱਡ, ਵੈਰੀ, ਕਿਉਂਕਿ ਮਾਨਸਾ ਲਿਖ ਦਿੰਦੇ ਆ ਨਾ, ਪਰ ਬਾਅਦ ਚ ਮੈਨੂੰ ਪਤਾ ਲੱਗਿਆ ਭੀਖੀ ਦਾ ਪਿੰਡ, ਕਿਉਂਕਿ ਆਪਣੇ ਪਿੰਡਾਂ ਕੋਲ ਹੀ ਹੈ, ਸਾਡੇ ਪਿੰਡਾਂ ਕੋਲੇ। ਤੇ ਧਨੌਲੇ ਵਾਲੀ ਕੁੜੀ ਕੌਣ? ਹਰਸੀਰਤ। ਅੱਛਾ, ਧਨੌਲੇ ਤੋਂ ਤੁਸੀਂ ਫਿਰ ਬਰਨਾਲੇ ਜਾਂਦੇ ਹੋ?
ਹਾਂਜੀ ਸਰ।
ਅੱਛਾ, ਧਨੌਲੇ ਖਾਸ ਰਹੇ।
ਜੀ ਸਰ।
ਛੋਟੇ ਛੋਟੇ ਕਸਬੇ ਨੇ, ਭੀਖੀ, ਧਨੌਲਾ, ਹੈ ਨਾ। ਤੇ ਨਾਲ ਫਿਰੋਜ਼ਪੁਰ ਜ਼ਿਲ੍ਹੇ ਵਾਲੇ ਮਨਵੀਰ, ਮਨਵੀਰ ਕਿਹੜਾ ਪਿੰਡ ਹੈ, ਕਿਹੜੇ ਸਕੂਲ ਹੈ?
SSM Kassuana.
Kassuana. ਪਿੰਡ ਕਿਹੜਾ?
ਮੱਲੇ ਸ਼ਾਹ।
ਕਿੰਨੀ ਕਿਲੋਮੀਟਰ?
3।
3 ਕਿਲੋਮੀਟਰ। ਜਾਣ ਆਉਣ ਦੀ ਕੋਈ ਦਿੱਕਤ ਨਹੀਂ? ਅੱਛਾ, ਵੈਰੀ ਗੁੱਡ। ਕੋਟ ਸੁਖੀਆ, ਅਰਸ਼ ਅਕਸ਼ਨੂਰ। ਅੱਛਾ, ਕੋਟ ਸੁਖੀਆ ਹੀ ਪਿੰਡ ਹੈ? ਅੱਛਾ, ਉੱਥੋਂ ਫਿਰ ਤੁਸੀਂ ਕੋਟ ਸੁਖੀਆ ਜਾਂਦੇ ਹੋ, ਫਰੀਦਕੋਟ ਜ਼ਿਲ੍ਹੇ 'ਚ। ਤੇ ਛੱਤਿਆਣਾ ਤਾਂ ਫੇਮਸ ਪਿੰਡ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਛੱਤਿਆਣਾ ਤਾਂ ਬਹੁਤ ਫੇਮਸ ਪਿੰਡ ਹੈ, ਗਿੱਦੜਬਾਹੇ ਹਲਕੇ 'ਚ ਪੈਂਦਾ।
ਹਾਂਜੀ।
ਦੋਦਾ ਕੌਣੀ, ਛੱਤਿਆਣਾ, ਭਲਾਈਆਣਾ।
ਹਾਂਜੀ।
ਤੇ ਪਿੰਡ ਛੱਤਿਆਣੀ?
ਹਾਂਜੀ, ਲੋਕਲ ਹੀ ਹੈ, ਉੱਥੇ ਹੀ ਸਕੂਲ ਹੈ, Baba Farid Senior Secondary School.
Baba Farid Senior Secondary School, very good. 498 out of 500। ਇਹਨਾਂ ਨਾਲ ਤਾਂ ਚਾਰ ਪੰਜ ਮੁੰਡੇ ਪਾਸ ਹੋ ਜਾਂਦੇ ਆ।